ਤੇ ਜਦੋਂ ਬਾਣੀ ਅੰਦਰ ਉਤਰਦੀ ਹੈ ਤਾਂ ਫਿਰ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਜਿਹੜਾ ਸਾਡੇ ਮਨ ਨੂੰ, ਸਾਡੀ ਬਾਡੀ ਨੂੰ ਤਕੜਾ ਕਰਦਾ ਹੈ, ਪੋਜ਼ਿਟਿਵ ਕਰਦਾ ਹੈ, ਸਾਡੀ ਜਿਹੜੀ ਨੈਗੇਟਿਵ ਸੋਚ ਹੈ ਉਹਨੂੰ ਖਤਮ ਕਰਦਾ ਹੈ। ਭਾਵ ਸਾਨੂੰ ਗੁਰਬਾਣੀ ਹਮੇਸ਼ਾ ਚੜ੍ਹਦੀ ਕਲਾ ਤੇ ਹੌਸਲੇ ਵਾਲਾ ਜੀਵਨ ਸਿਖਾਉਂਦੀ ਹੈ। ਜਦੋਂ ਅਸੀਂ ਗੁਰੂ ਜੀ ਦੇ ਚਰਨਾਂ ਨਾਲ ਜੁੜਦੇ ਹਾਂ, ਜਦੋਂ ਗੁਰੂ ਜੀ ਨੇ ਚਰਨਾਂ ਨਾਲ ਲਾ ਲਿਆ, ਜਿਵੇਂ ਆਪਾਂ ਸ਼ਬਦ ਸਰਵਣ ਕੀਤਾ ਹੈ, ਗੁਰ ਪੂਰੈ ਚਰਨੀ ਲਾਇਆ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਦਿੱਤਾ, ਹਰ ਸੰਗ ਸਹਾਈ ਪਾਇਆ, ਫਿਰ ਪਰਮਾਤਮਾ ਲੱਭ ਲਿਆ ਜੋ ਹਰ ਵੇਲੇ ਅੰਗ ਸੰਗ ਵਸਦਾ ਹੈ ਤੇ ਸਾਡੇ ਪ੍ਰਾਣਾਂ ਦਾ ਰਾਖਾ ਹੈ, ਮਦਦਗਾਰ ਹੈ। ਫਿਰ ਐਸਾ ਪਰਮਾਤਮਾ ਲੱਭ ਜਾਂਦਾ ਹੈ ਤੇ ਫਿਰ ਉਹਦੇ ਬਾਰੇ ਸਾਨੂੰ ਗਿਆਨ ਹੋ ਜਾਂਦਾ ਹੈ ਕਿ ਪਰਮਾਤਮਾ ਤਾਂ ਸਮਰੱਥ ਗੁਰੂ ਹੈ, ਫਿਰ ਡੋਲਣਾ ਕਾਹਦੇ ਲਈ ਹੈ? ਜੈ ਜਾਈਐ ਤਹਾਂ ਸੁਹੇਲੇ, ਜੇ ਮਾਲਕ ਦੇ ਚਰਨਾਂ ਵਿੱਚ ਜੁੜੇ ਰਹੀਏ ਨਾ, ਤਾਂ ਜਿੱਥੇ ਵੀ ਜਾਈਏ ਉੱਥੇ ਹੀ ਸੁਖੀ ਰਹਿ ਸਕੀਦਾ ਹੈ। ਆਖੋ ਸਤਨਾਮ।